ਮੇਰਾ ਵੀਰੇ ਵਰਗਾ ਭਰਾ ਇਹਨਾਂ ਮਾਰਤਾ ਮੈਨੂੰ, ਭਾਵੇਂ ਹਸਪੀਟਲ ਭੰਨ ਕੇ ਇਹਨਾਂ ਦਾ ਜਾਣਾ, ਭਾਵੇਂ ਪੇਸ਼ੈਂਟ ਨਹੀਂ ਕੋਈ ਅੰਦਰ ਜਾਊਗਾ ਜਿੰਨਾ ਚਿਰ ਅਸੀਂ ਇੱਥੇ ਰਵਾਂਗੇ। ਨਾ ਕੋਈ ਅੰਦਰ ਜਾਊ, ਨਾ ਕੋਈ ਬਾਹਰ ਆਊਗਾ। ਵੀ ਕਿਡਨੀਆਂ ਵੇਚਦੇ ਆ ਕੱਢ ਕੱਢ ਲੋਕਾਂ ਦੀਆਂ। ਹੁਣ ਕੱਕੜ ਤੋਂ EMC ਕਰਤਾ ਆ, ਨਾ ਬਦਲਣਾ ਕੋਈ ਔਕਾਤ ਨਹੀਂ ਬਦਲਦੀ। ਆਂਦਾ ਪੋਸਟਮਾਰਟਮ ਕਰਾ ਲਓ, ਪੁੱਛੋ ਪੁੱਛੋ ਕੀ ਨਿਕਲਦਾ, ਬਾਅਦ ਚ ਕੋਰਟ 'ਚ ਚੱਲ ਚੱਲਾਂਗੇ। ਨਾ ਅਸੀਂ ਪੋਸਟਮਾਰਟਮ ਕਰਾਉਣਾ, ਅਸੀਂ ਇੱਥੇ ਰੱਖਣੀ ਬੋਡੀ, ਡੈੱਡ ਬੋਡੀ ਇਹਦਾ ਪੂਰੇ ਗਾੜੀ।
ਇਹ ਵੀ ਆਪਣਾ ਮਾਰ ਕੇ ਬੈਠ ਕੇ ਪਾਵੇ।
ਇਹ ਵੀ ਮਾਰੇ, ਇਹ ਆਪਣਾ ਪੁੱਤ ਮਾਰੇ, ਆਪਣਾ ਭਰਾ ਮਾਰੇ, ਮੈਂ ਦੇਣਾ 20 ਲੱਖ। ਮੈਂ ਦੇਣਾ 20 ਲੱਖ।
ਸਹੀ ਸਲਾਮਤ ਬੰਦਾ ਚਾਹੀਦਾ ਹੁਣ ਤੋਂ 20
ਇਹ 3 ਲੱਖ ਨਾਲ ਕੰਪਰੋਮਾਈਜ਼ ਕਰ ਰਿਹਾ।
ਤੁਸੀਂ ਕੀ ਲੱਗਦੇ ਭਾਜੀ ਇਹਦੇ ਜਿਹੜੀ ਮੌਤ ਹੋਈ?
ਮੇਰਾ ਬ੍ਰਦਰ ਆ ਵੀਰੇ। ਮੇਰਾ ਨਾਂ ਗੁਰਦੇਵ ਸਿੰਘ।
ਭਰਾ ਦਾ ਨਾਮ ਕੀ ਹੈ?
ਮੇਰਾ ਮਲਕਾਂਤ ਸਿੰਘ, ਜਿਹੜੀ ਡੈਥ ਹੋਈ।
ਜਦੋਂ ਮਾਰਦੇ ਆ ਤਾਂ ਕਿਵੇਂ ਮਾਵਾਂ ਨੂੰ ਬੀਜਦੇ ਆ। ਮੈਂ ਤਾਈ ਆ ਛੋਟੀ।
ਤੁਹਾਡੀ ਆਪਰੇਟ ਤੋਂ ਪਹਿਲਾਂ ਗੱਲਬਾਤ ਹੋਈ ਸੀ?
ਹਾਂਜੀ, ਅਸੀਂ ਇਸ ਤੋਂ ਪਹਿਲਾਂ 2 ਦਿਨ ਪਹਿਲਾਂ ਹੋਏ ਆ। ਫਿਰ ਅਸੀਂ ਘਰੇ ਵੀ ਫੋਨ ਕਰਦੇ ਰਹੇ, ਡੇਲੀ ਤਿੰਨ ਤਿੰਨ ਚਾਰ ਚਾਰ ਵਾਰੀ ਫੋਨ ਕਰਦੇ ਰਹੇ ਆ। ਇਹ ਬੱਚਿਆਂ ਦਾ ਪੁੱਛਦਾ ਰਿਹਾ ਕਿਵੇਂ ਆ, ਵੱਡਾ ਕਿਵੇਂ, ਛੋਟਾ ਕਿਵੇਂ। ਤੇ ਜਦੋਂ ਆਪਰੇਟ ਤੇ ਲੈ ਕੇ ਵੀ ਗਏ, ਉਸ ਟਾਈਮ ਵੀ ਇਹਦੇ ਨਾਲ ਗੱਲ ਹੋ ਰਹੀ। ਫਿਰ ਇਹਨਾਂ ਬੰਦ ਵੀ ਨਹੀਂ ਕਰਨ ਦਿੱਤਾ, ਫਟਾਫਟ ਲੈ ਗਏ ਆਪਰੇਟ ਤੇ, ਤੇ ਫੋਨ ਬੰਦ ਚੱਲਦਾ ਹੀ ਰਿਹਾ, ਫੋਨ ਚੱਲਦਾ ਰਿਹਾ। ਮੈਂ ਪੁੱਛਿਆ, ਨਿਰਮਲ ਕਿਵੇਂ, ਕੰਤੇ ਨਾਲ ਗੱਲ ਹੋਈ ਜਾਂਦੀ? ਮੈਂ ਤਾਈ ਹੁਣੇ ਹੋਣ ਡਈ ਸੀ ਗੱਲ, ਪਰ ਆਪਰੇਟ ਤੇ ਲੈ ਗਏ ਤੇ ਬੰਦ ਨਹੀਂ ਕੀਤਾ ਫੋਨ।
ਮੇਰੇ ਹਸਬੰਡ ਬਿਲਕੁਲ ਸਹੀ ਸਲਾਮਤ ਸੀ। ਮੇਰੇ ਨਾਲ ਗੱਲ ਕਰਦੇ ਕਰਦੇ ਹੋਏ ਮੇਰੇ ਕੋਲ ਡਾਕਟਰ ਖੋ ਕੇ ਹੀ ਲੈ ਗਏ। ਕਹਿੰਦੇ ਸੀ ਮੈਂ ਠੀਕ ਆ ਨਿਰਮਲ, ਮੈਂ ਕੱਲ ਨੂੰ ਆ ਜਾਣਾ ਹੈ, ਕੱਲ ਜਾਣਾ ਹੈ। ਪਰ ਮੈਨੂੰ ਪਤਾ ਹੀ ਨਹੀਂ ਇਹ ਮੇਰੇ ਕੋਲ ਖੋ ਹੀ ਜਾਂਦਾ, ਖੋ ਹੀ ਜਾਂ ਅੰਦਰ ਜਾ ਕੇ ਇਹਨਾਂ ਨੇ ਮੈਨੂੰ ਆਪਰੇਟ ਕੀਤਾ, ਉਹਨਾਂ ਨੇ ਆਪਰੇਟ ਹੀ ਗਲਤ ਕਰ ਦਿੱਤਾ ਹੈ।
ਕੀ ਪ੍ਰੋਬਲਮ ਕੀ ਸੀ?
ਇਨਫੈਕਸ਼ਨ ਤੋਂ ਹੀ, ਪਤਾ ਨਹੀਂ ਇਹ ਕਹਿੰਦੇ ਇਨਫੈਕਸ਼ਨ, ਇਨਫੈਕਸ਼ਨ, ਇਨਫੈਕਸ਼ਨ ਤੋਂ ਹੀ ਜ਼ਿਆਦਾ ਕਰ ਦਿੱਤਾ ਹੈ ਇਹਨਾਂ ਨੇ। ਇਹਨਾਂ ਪਹਿਲਾਂ ਬਾਹਰੋਂ ਡਰੇਨ ਪਾਈਪ ਪਵਾਈ ਆ, ਉਹ ਇਹਨਾਂ ਕੋਲ ਗਲਤ ਪਵਾਈ ਹੈ।
ਕਿੰਨੀ ਉਮਰ ਹੈ?
32 33 ਸਾਲ ਦੀ ਹੈ। 15 ਕੁ ਦਿਨ ਤੋਂ।
ਅੱਛਾ ਜੀ। ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਪੈਪ ਗਲਤ ਪਈ ਉਹਨਾਂ ਵੱਲੋਂ?
ਉਹਨਾਂ ਨੇ
ਖੁਦ ਹੀ ਦੱਸਿਆ ਹੈ, ਖੁਦ ਹੀ ਦੱਸਿਆ ਹੈ ਇਹਨਾਂ ਨੇ ਵੀ ਇਹਦਾ ਐਮਰਜੈਂਸੀ ਆਪਰੇਟ ਕਰਨਾ ਪੈਣਾ, ਜਿਹੜੀ ਪਹਿਲਾਂ ਪਾਈਪ ਪਾਈ ਉਹ ਗਲਤ ਪੈ ਗਈ ਹੈ। ਹਾਂਜੀ।
ਤੇ ਡਾਕਟਰ ਦੀ ਅਣਗਹਿਲੀ ਸਮਝ?
ਹਾਂਜੀ, ਇਹ ਡਾਕਟਰ ਦੀ ਅਣਗਹਿਲੀ ਹੈ ਜੀ।
ਤੇ ਘਰ ਵਿੱਚ ਕੌਣ ਕੌਣ ਨੇ, ਕੀ ਕਰਦੇ?
ਮੇਰੇ ਦੋ ਬੇਟੇ ਆ ਛੋਟੇ ਛੋਟੇ, ਇੱਕ 5 ਸਾਲ ਦਾ, ਇੱਕ 3 ਸਾਲ ਦਾ ਹੈ।
ਅੱਛਾ ਜੀ।
ਹਾਂਜੀ।
ਕੰਮ ਕੀ ਕਰਦੇ ਸੀ?
ਕੈਮਰੀ ਸਕੂਲ ਚ ਡਰਾਈਵਰ ਸੀਗੇ।
ਅੱਛਾ ਜੀ।
ਹਾਂਜੀ, ਬੱਚੇ ਵੀ ਮੇਰੇ ਉੱਥੇ ਪੜ੍ਹਦੇ ਸੀਗੇ। ਹਾਂਜੀ।
ਘਰ 'ਚ ਹੋਰ ਕੋਈ ਹੈਗਾ?
ਨਹੀਂ, ਬਸ ਇਹੀ ਸੀਗੇ।
ਹੁਣ ਕੀ ਮੰਗ ਕੀ ਕਰਦੇ?
ਇਨਸਾਫ ਚਾਹੁੰਦੀ ਹਾਂ ਮੈਂ ਬਸ, ਹੋਰ ਕੁਛ ਨਹੀਂ। ਮੈਨੂੰ ਹਸਬੰਡ ਤੇ ਮੇਰਾ ਮਿਲ ਨਹੀਂ ਜਾਣਾ, ਮੇਰੇ ਬੱਚਿਆਂ ਦਾ ਪਾਪਾ ਤੇ ਉਹਨਾਂ ਨੂੰ ਮਿਲ ਨਹੀਂ ਗਾ ਜਾਣਾ ਵੀ। ਮੈਨੂੰ ਇਨਸਾਫ ਚਾਹੀਦਾ ਹੈ, ਜਿਹੜੇ ਡਾਕਟਰ ਨੇ ਗਲਤ ਕੀਤਾ ਉਹ ਆਪਣੀ ਗਲਤੀ ਮੰਨ ਕੇ ਅੱਗੇ ਆਵੇ ਮੀਡੀਆ ਤੇ ਕਿ ਮੇਰੇ ਕੋਲ ਗਲਤੀ ਹੋਈ ਆ, ਹਾਂ ਮੈਂ ਗਲਤ ਕੀਤਾ ਹੈ ਸਭ ਕੁਝ।
ਜੇ ਗਲਤੀ ਮੰਨ ਲਾਂਗੇ, ਤੁਸੀਂ ਮਾਫ ਕਰ ਦਿਓ?
ਉਹ ਤੇ ਫਿਰ
ਇਹਨਾਂ ਹਸਪੀਟਲਾਂ ਨੂੰ ਤਾਲੇ ਲੱਗਣ।
ਜਿਹੜੇ ਇਦਾਂ ਜਾਨਾਂ ਨਾਲ ਖੇਡਦੇ ਨਾ, ਖਿਲਵਾੜ ਕਰਦੇ, ਇਹਨਾਂ ਹਸਪੀਟਲਾਂ ਨੂੰ ਤਾਲੇ ਲੱਗਣ। ਪਰ ਇਹ ਸਰਕਾਰਾਂ ਦੀਆਂ ਅਣਗਹਿਲੀਆਂ ਕਰਕੇ ਹਸਪੀਟਲ ਸਾਨੂੰ ਬੰਦ ਚਾਹੀਦਾ। ਅਸੀਂ ਬੰਦ ਕਰਵਾ ਕੇ ਫੇਰ ਹੀ ਇੱਥੋਂ ਉੱਠਣਾ, ਧਰਨਾ ਚੁੱਕਣਾ। ਅੱਜ ਸਾਡੇ ਨਾਲ ਹੀ, ਕੱਲ ਕਿਸੇ ਹੋਰ ਨਾਲ ਵੀ ਹੋ ਸਕਦੀ ਆ।
ਮਾਵਾਂ ਦੇ ਪੁੱਤ ਮਾਰਨੇ ਰਾਜਾ ਸੌਖੇ ਨਹੀਂ।
ਅੱਜ
ਮੇਰਾ ਨਾਮ ਗੁਰਦੇਵ ਸਿੰਘ ਹੈ ਜੀ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ?
ਮੈਂ ਪਿੰਡ ਜਗਦੇਵ ਕਲਾਂ।
ਕੀ ਗੱਲਬਾਤ ਹੋਈ ਅੱਜ?
ਗੱਲਬਾਤ ਵੀਰੇ, ਮੇਰੇ ਬ੍ਰਦਰ ਦੀ ਡੈਥ ਕਰਤੀ ਇਹਨਾਂ। 17 ਦਿਨ ਹੋ ਗਏ ਸੀ ਐਡਮਿਟ ਸੀ। ਜਦੋਂ ਇਹਨਾਂ ਨੂੰ ਪਤਾ ਲੱਗਾ, ਪਹਿਲੋਂ ਤੇ ਇੱਕ ਟੀਕਾ ਰਿਐਕਸ਼ਨ ਕਰ ਗਿਆ ਇਹਨਾਂ ਕੋਲੋਂ ਬੋਡੀ ਤੇ ਸਾਰਾ ਕੁਝ, ਪੇਟ ਦੀ ਥੋੜੀ ਜਿਹੀ ਇਨਫੈਕਸ਼ਨ ਸੀ। ਇਹਨਾਂ ਡਰੇਨ, ਇਹਨਾਂ ਕੋਲ ਸਿਸਟਮ ਨਹੀਂ ਹੈਗਾ ਡਰੇਨ ਪਾਉਣ ਲਈ। ਡਰੇਨ ਇਹਨਾਂ ਪਵਾਈ ਬਾਹਰੋਂ ਅੰਮ੍ਰਿਤਸਰ ਆਈ ਵਾਲੇ ਕੋ, ਉੱਥੇ ਡਾਕਟਰ ਆ ਬਹਿੰਦਾ, ਮੈਨੂੰ ਉਹਦਾ ਨਾਂ ਨਹੀਂ ਯਾਦ, ਰਚਿਤ ਅਗਰਵਾਲ, ਉਹਦੇ ਕੋਲ ਪਵਾਈ ਆ। ਫਿਰ ਉਹਨੇ ਜਦੋਂ ਉਹਨੇ ਡਰੇਨ ਪਾਈ ਆ, ਦੂਸਰੀ ਵੱਖੀ ਨੂੰ ਟੱਚ ਕਰ ਗਈ ਲੈਟਰਨ ਵਾਲੀ ਥੈਲੀ ਨੂੰ, ਉਹ ਸਾਰੇ ਅੰਦਰ ਇਨਫੈਕਸ਼ਨ ਹੋ ਗਈ। ਇਨਫੈਕਸ਼ਨ ਹੋਣ ਦਾ ਕਰਕੇ ਫਿਰ ਇਹਨਾਂ ਨੇ ਸਾਨੂੰ ਕਿਹਾ 17ਵੇਂ ਦਿਨ ਵੀ ਐਮਰਜੈਂਸੀ ਆਪਰੇਸ਼ਨ ਕਰਨਾ ਪੈਣਾ। ਉਹਦਾ ਆਕਸੀਜਨ ਲੈਵਲ ਲੋ ਹੋਣ ਡਿਆ ਪਿਆ। ਫਿਰ ਇਹਨਾਂ ਨੂੰ ਹੱਥਾਂ ਪੈਰਾਂ ਦੀ ਪਈ ਵੀ ਅਸੀਂ ਆਪਰੇਸ਼ਨ ਕਰਨ ਤੇ ਆਪਰੇਸ਼ਨ ਤੇ ਕਰਨਾ। ਸਾਨੂੰ ਪਤਾ ਵੀ ਆਹ ਕੰਮ ਹੋ ਗਿਆ। ਫਿਰ ਇਹਨਾਂ ਨੇ ਜਦੋਂ ਆਪਰੇਸ਼ਨ ਨੂੰ ਕੀਤਾ, ਪਲਸ ਉਹਦੀ ਉਦੋਂ ਵੀ ਨਹੀਂ ਆ ਰਹੀ। ਸਾਨੂੰ ਇਹਨਾਂ ਅਸੀਂ ਇੱਕ ਇਹਨਾਂ ਦਾ ਵੇਖਣੇ ਵੀ ਚੱਲ ਲੈਂਦੇ ਤਮਾਸ਼ਾ ਹੋਰ 3 ਦਿਨ, ਸੋਰਸ ਨਿਚੋੜ ਲੈਂਦੇ ਹੁਣ ਸੋਰਸ ਇਹਨਾਂ ਨੂੰ। 3 ਦਿਨ ਇਹਨਾਂ ਹੋਰ ਨਿਚੋੜਨੀ 24 ਘੰਟੇ। ਫਿਰ ਇਹਨਾਂ ਪਲਸ ਤੇ ਚੱਲਣ ਨਹੀਂ ਰਹੀ ਉਦੋਂ ਜਦੋਂ ਇਹਨਾਂ ਬਾਹਰ ਕੱਢਿਆ। ਫਿਰ ਇਹਨਾਂ ਦੂਸਰਾ ਸਾਨੂੰ ਕਹਿਣ ਡਏ ਵੀ 5% ਫਰਕ ਆ, 10% ਫਰਕ ਆ। ਰਾਤੀ ਵੀ ਇਹ ਕਹਿ ਰਹੇ ਕਿ 20% ਫਰਕ ਆ। ਹੁਣ 20% ਕਿੱਥੇ ਚਲੇ ਗਿਆ? ਮਨੇਰੇ ਇਹਨਾਂ ਬਾਜਾਂ ਨੂੰ ਬਿਆਨ ਦੇ ਦਿੱਤਾ ਵੀ ਡੈੱਡ ਹੋ ਗਿਆ ਜੀ, ਆਪਣੀ ਐਂਬੂਲੈਂਸ ਮੰਗਾਓ ਤੇ ਆਪਣਾ ਪੇਸ਼ੈਂਟ ਲੈ ਜਾਓ, ਡੈੱਡ ਬੋਡੀ ਲੈ ਜਾਓ।
ਕਿੰਨਾ ਪੈਸਾ ਤੁਹਾਡਾ ਨਾਲ
ਸਰ, ਇੰਸ਼ੋਰੈਂਸ ਵਾਲੇ ਕਾਰਡ ਤੋਂ ਪਤਾ ਲੱਗੂਗਾ, ਇੰਸ਼ੋਰੈਂਸ ਤੇ ਹੀ।
ਹੁਣ ਤੁਸੀਂ ਕੀ ਮੰਗ ਕਰਦੇ?
ਮੰਗ ਜੀ ਇਹ ਸਾਨੂੰ ਅੱਜ ਬੰਦੇ ਬੰਦੇ ਦਾ ਬੰਦਾ ਨਹੀਂ ਜਾਂ ਉਹਦੇ ਛੋਟੇ ਛੋਟੇ ਬੱਚੇ ਆ, ਇੱਕ 3 ਸਾਲ ਦਾ ਆ, ਇੱਕ 5 ਸਾਲ ਦਾ। ਉਹਦੇ ਬੰਦੇ ਦਾ, ਉਹਦੇ ਬੱਚਿਆਂ ਦਾ ਸੋਚਣ, ਉਹਦੀ ਵਾਈਫ ਦਾ ਸੋਚਣ ਵੀ ਉਹਦਾ ਕੀ ਹਾਲ ਹੋਣਾ ਭਰ ਜਵਾਨੀ 'ਚ। ਇਹਨਾਂ ਦੀ ਅਣਗਹਿਲੀ ਦਾ ਕਰਕੇ। ਕੁਲਵੰਤ ਸਿੰਘ ਆ।
ਚੰਗਾ ਭਲਾ ਤੁਰ ਕੇ ਉਹ ਆਇਆ।
ਚੰਗਾ ਭਲਾ ਤੁਰ ਕੇ ਆਇਆ, ਸਾਰੀ ਵਾਰਡ ਨੂੰ ਪਤਾ। ਤੁਸੀਂ ਇਕੱਲੇ ਇਕੱਲੇ ਵਾਰਡ 'ਚ ਪੁੱਛ ਸਕਦੇ ਕਿ ਇਹ ਮੁੰਡਾ ਸੈਰ ਕਰਦਾ ਹੈ ਕਿ ਨਹੀਂ। ਰੋਟੀ ਖਾ ਕੇ ਇੱਕ ਡ੍ਰਿਪ ਲਾਉਂਦੇ ਰਹੇ, ਉਹ ਸੈਰ ਵੀ ਕਰਦਾ ਰਿਹਾ ਸਾਰਾ ਕੁਝ। ਤਿੰਨਾਂ ਦਿਨਾਂ ਦੇ ਵਿੱਚ ਕਿੱਥੋਂ ਐਡਾ ਵੀ ਜਿਹੜਾ ਇਹਨਾਂ ਨੂੰ ਵੈਂਟੀਲੇਟਰ ਤੇ ਲਾਉਣਾ ਪੈ ਗਿਆ?
ਕੱਲਾ ਹੀ ਆਇਆ ਉਹ ਐਡਮਿਟ
ਕੀ ਕਹਿੰਦੇ ਤੁਹਾਨੂੰ
ਹਸਪੀਟਲ ਵਾਲੇ ਆਂਦੇ ਕਿ ਡੈਥ ਹੋ ਗਈ ਆ, ਲੈ ਜਾਓ ਇਹਨੂੰ, ਆਪ ਡੈੱਡ ਬੋਡੀ ਲੈ ਜਾਓ ਆਪਣੀ।
ਤੁਸੀਂ ਮੌਕੇ ਤੇ ਪੁਲਿਸ ਨੂੰ ਬੁਲਾਇਆ ਵਾ?
ਪੁਲਿਸ ਆਈ, ਅੰਦਰ ਚੱਲਣ ਡਿਆ ਕੰਪਰੋਮਾਈਜ਼, ਵੇਖੋ ਕੀ ਕਰਦੇ। ਜਿੰਨਾ ਚਿਰ ਸਾਡੇ ਮਤਲਬ ਕੋਈ ਹੱਲ ਨਹੀਂ ਹੁੰਦਾ, ਅਸੀਂ ਭਾਵੇਂ ਸਾਡੀਆਂ ਲਾਸ਼ਾਂ ਵਿੱਚ ਨੇ ਇੱਥੇ, ਅਸੀਂ ਇੱਥੋਂ ਜਾਣਾ ਨਹੀਂ।
ਕਿੰਨੀ ਉਮਰ ਹੈਗੀ ਸੀ ਜੀ ਉਹਦੀ?
ਉਮਰ 33 ਸਾਲ।
ਨਾਮ ਭਾਈ ਤੁਹਾਡਾ?
ਮੇਰਾ ਜਸਪਾਲ ਸਿੰਘ ਹੈ ਜੀ।
ਕੀ ਹੋਇਆ ਇੱਥੇ?
ਮੇਰਾ ਬ੍ਰਦਰ ਚੰਗਾ ਭਲਾ ਘਰੋਂ ਆਇਆ ਜੀ, ਐ ਬਿਲਕੁਲ ਸੈੱਟ ਸੀਗਾ, ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ, ਤੁਰ ਕੇ ਆਉਂਦਾ ਸੀ, ਤੁਰ ਕੇ ਜਾਂਦਾ ਸੀ। ਇਹਨਾਂ ਦੀ ਵਜ੍ਹਾ ਕਰਕੇ ਕੋਈ ਗਲਤ ਇਹਨਾਂ ਨੇ ਪੈਪ ਪੂਪ ਲਾਈ ਜਾਂ ਅੱਗੇ ਕਿਤੇ ਵੱਜ ਗਈ ਕਿਸੇ ਅੰਗ ਤੇ, ਸਮਝ ਨਹੀਂ ਲੱਗੀ ਕੁਝ ਕੀ ਬਣਿਆ। ਉਮਰ ਇਹ ਮਸਾਂ 33 ਸਾਲ ਦੀ ਉਮਰ ਹੀ, ਮੇਰੇ ਤੋਂ ਨਿੱਕਾ ਹੈ ਜੀ।
ਕੀ ਨਾਮ ਕੀ ਹੈ?
ਕੁਲਵੰਤ ਸਿੰਘ।
ਤੇ ਕਿੰਨੇ ਚਿਰ ਪਹਿਲਾਂ ਐਡਮਿਟ ਹੋਇਆ ਸੀ?
10-12 ਦਿਨ ਹੋ ਗਏ ਆ ਜੀ। ਚੰਗਾ ਭਲਾ ਹੈ, ਬਿਲਕੁਲ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ, ਵਾਰਡ 'ਚ ਤੁਰਿਆ ਫਿਰਦਾ ਸੀ, ਸਾਰਾ ਕੁਝ ਹੈ, ਆਪਣਾ ਵਧੀਆ ਪ੍ਰੋਪਰ ਖਾਣਾ ਖਾਂਦਾ ਸੀ ਟਾਈਮ ਸਿਰ, ਕੋਈ ਮੁਸ਼ਕਲ ਨਹੀਂ ਕਿਸੇ ਤਰ੍ਹਾਂ ਦੀ। ਬਸ ਆ ਜਿੱਦਣ ਪੈਪ ਇਹਨਾਂ ਨੇ ਪਾਈ ਆ, ਉਸ ਤੋਂ ਬਾਅਦ ਆਂਦੇ ਜੀ ਅਸੀਂ ਆਪਰੇਟ ਕਰਨਾ। 3 ਦਿਨ ਹੋ ਗਏ ਵੈਂਟੀਲੇਟਰ ਤੇ ਰੱਖਿਆ, ਨਾ ਸਾਨੂੰ ਮਿਲਣ ਨਹੀਂ ਦਿੰਦੇ। ਅੱਜ ਹੁਣ ਸਵੇਰੇ ਸਾਨੂੰ ਕਹਿਤਾ ਜੀ ਪੂਰਾ ਹੋ ਗਿਆ।
ਕਿਹਦੀ ਅਣਗਹਿਲੀ ਸਮਝਦੇ?
ਹਾਂਜੀ।
ਅਣਗਹਿਲੀ ਹਸਪੀਟਲ ਦੀ ਜੀ। ਇਹ ਜਿਹੜਾ EMC hospital ਹੈ, ਇਹ ਬੰਦ ਹੋਣਾ ਚਾਹੀਦਾ ਜੀ। ਇਹਦੇ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਜੀ। ਇਹਨੇ ਬਹੁਤ ਕਹਿਰ ਢਾਇਆ ਜੀ। ਸਾਡੇ ਵਹਿੰਦਿਆਂ ਵਹਿੰਦਿਆਂ 12 ਦਿਨਾਂ 'ਚ 8-10 ਲਾਸ਼ਾਂ ਇਹਨਾਂ ਕੱਢਤੀਆਂ ਉੱਥੋਂ।
ਵਿਆਹ ਸੀ ਤੁਹਾਡਾ ਤਾਂ?
ਵਿਆਹ ਜੀ, ਨਿੱਕੇ ਨਿੱਕੇ ਦੋ ਬੱਚੇ ਆ ਉਹਦੇ, ਨਿੱਕੇ ਨਿੱਕੇ ਦੋ ਬੱਚੇ ਆ ਜੀ।
ਕਿੰਨਾ ਘਾਟਾ ਪੈ ਗਿਆ ਜੀ ਪਰਿਵਾਰ ਨੂੰ?
ਬਹੁਤ ਜ਼ਿਆਦਾ ਵੱਡਾ ਘਾਟਾ ਆ ਗਿਆ ਜੀ। ਇਹ ਘਾਟਾ ਕਦੀ ਨਹੀਂ ਪੂਰਾ ਆਉਣਾ ਜੀ। ਇਹ ਸੰਦੀਆਂ ਅਣਗਹਿਲੀਆਂ ਜੀ, ਇਹਦੇ ਤੇ ਕਾਨੂੰਨੀ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਆ ਜੀ। ਪੁਲਿਸ ਆਈ ਆ ਜੀ, ਉਹ ਵੀ ਆਪਣੀ ਕੋਈ ਕਾਰਵਾਈ ਨਹੀਂ ਕੋਈ, ਬਸ ਇੱਧਰ ਉੱਧਰ ਤੁਰੇ ਫਿਰਨ ਡਿਆ। ਉਹ ਸਗੋਂ ਉਲਟਾ ਸਾਡੇ ਤੇ ਰੋਸ਼ ਆਨਣ ਡਿਆ, ਤੁਸੀਂ ਰਾਹ ਬੰਦ, ਰਾਹ ਖੋਲੋ ਜੀ। ਅਸੀਂ ਕਿੱਦਾਂ ਰਸਤੇ ਖੋਲੀਏ? ਸਾਡਾ ਜਵਾਨ ਭਰਾ ਮਰਿਆ ਵਾ। ਇਹਦੇ ਭਾਜੀ ਉਹਨੂੰ ਹੀ ਦਰਦ ਹੁੰਦਾ ਜਿਹਦਾ ਕੋਈ ਮਰਿਆ ਹੋਵੇ ਘਰ ਦਾ ਜੀ।
ਕੀ ਚਾਹੁੰਦੇ ਭਾਜੀ ਤੁਸੀਂ?
ਅਸੀਂ ਇਨਸਾਫ ਚਾਹੁੰਦੇ ਆ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ।
ਨਹੀਂ ਮਿਲਦਾ ਤੇ?
ਜੇ ਨਹੀਂ ਮਿਲਦਾ ਫਿਰ ਕਾਨੂੰਨੀ ਕਾਰਵਾਈ ਹੋਊਗੀ, ਨਹੀਂ ਤੇ ਅਸੀਂ ਬੈਠੇ ਆ ਇੱਥੇ, ਜਿੰਨੀ ਦੇਰ ਤੱਕ ਸਾਨੂੰ ਕੋਈ ਇਨਸਾਫ ਨਹੀਂ ਮਿਲਦਾ, ਅਸੀਂ ਇੱਥੇ ਬੈਠੇ ਆ ਜੀ।
ਗੱਲਬਾਤ ਸਾਂਝੀ ਕਰਦੇ ਸਰ, ਕੀ ਮਾਮਲਾ?
ਸਰ, ਕੀ ਮਾਮਲਾ ਹੈ ਸਰ?
ਕੁਛ ਨਹੀਂ ਜੀ, ਇਹਨਾਂ ਦਾ ਇੱਕ ESI hospital ਦੇ ਵਿੱਚ ਉਹਦੀ ਆਇਆ ਸੀਗਾ, ਇਹਨਾਂ ਦਾ ਕੇਸ ਰੈਫਰ ਹੋ ਕੇ। ਉਹਨਾਂ ਦੇ ਵਿੱਚ ਇੱਥੇ ਜਿਹੜਾ ਪੇਸ਼ੈਂਟ ਆ ਉਹਦੀ ਡੈਥ ਹੋ ਗਈ, ਤਾਂ ਜਿਹੜੇ ਫੈਮਿਲੀ ਮੈਂਬਰਸ ਆ ਉਹ ਕਹਿ ਰਹੇ ਕਿ ਕੋਈ ਨੈਗਲੀਜੈਂਸ ਹੈਗੀ ਹੈ ਤੇ we have said ਕਿ ਤੁਸੀਂ ਜੇ ਕੋਈ ਕਾਰਵਾਈ ਕਰਾਉਣਾ ਚਾਹੁੰਦੇ ਹੋ ਤਾਂ ਪਲੀਜ਼ ਮੋਸਟ welcome, ਅਸੀਂ ਕੰਪਲੇਂਟ ਲਿਖਣ ਨੂੰ ਤਿਆਰ ਹਾਂ, ਬਟ ਸਾਰੇ ਇੱਥੇ ਬੈਠੇ ਆ।
ਸਰ, ਪਹਿਲਾਂ ਵੀ ਡਾਕਟਰਾਂ ਦੇ ਇਸ ਤਰ੍ਹਾਂ, ਪਹਿਲਾਂ ਵੀ ਡਾਕਟਰਾਂ ਦੇ ਬਹੁਤ ਸਾਰੇ ਮਾਮਲੇ ਆਉਂਦੇ ਨੇ।
ਦੇਖੋ, ਇਹ ਹੁੰਦਾ ਕਿ ਉਹਨਾਂ ਨੇ ਆਪਣੀ ਆਬਜ਼ਰਵੇਸ਼ਨਸ ਡਾਕਟਰ ਨੇ ਲਿਖੀ ਹੋਈਆਂ। We are not the technical experts in this. ਬਾਕੀ ਤਾਂ ਜੋ ਮੈਡੀਕਲ ਬੋਰਡ ਦੱਸਦਾ ਉਹਦੇ ਵਿੱਚ, ਅਸੀਂ ਤਾਂ ਜੋ ਸੁਪਰੀਮ ਕੋਰਟ ਦੀ ਗਾਈਡਲਾਈਨਸ ਉਹ ਫੋਲੋ ਕਰਨੀ ਹੈ ਜੈਕਬ ਮੈਥਿਊਜ਼ ਦੇ ਅਕੋਰਡਿੰਗ, ਕਿ ਪਹਿਲਾਂ ਇੱਕ ਬੋਰਡ ਬਹਿੰਦਾ, ਉਹਦੇ 'ਚ ਜੇ ਕੋਈ ਨੈਗਲੀਜੈਂਸ ਪਾਈ ਜਾਂਦੀ ਹੈ, ਅਸੀਂ ਉਹਦੇ ਤੇ।
ਹੁਣ ਪਰਿਵਾਰ ਵਾਲੇ ਕੀ ਚਾਹੁੰਦੇ ਨੇ ਜੀ?
ਪਰਿਵਾਰ ਵਾਲੇ ਬੈਠੇ ਹਾਂ ਅਸੀਂ ਤਾਂ ਉਹਨਾਂ ਨੂੰ ਵੀ ਆਰ ਰਿਕੁਐਸਟਿੰਗ ਕਿ ਆਓ ਤੁਸੀਂ, ਜੇ ਤੁਹਾਡੀ ਕਾਰਵਾਈ ਕਰਾਉਣਾ ਚਾਹੁੰਦੇ ਹੋ, we are most welcome here. ਅਸੀਂ ਤਾਂ ਕਹਿ ਹੀ ਨਾ ਕਿ ਆਓ ਤੇ ਅਸੀਂ ਲਿਖੀਏ ਤੁਹਾਡੀ ਕੰਪਲੇਂਟ।
ਉਹ ਆਂਦੇ ਮਦਦ ਦੀ ਜਾਂਦੇ, ਮਦਦ ਵਾਸਤੇ ਕਹਿ ਰਹੇ ਨੇ 3
ਲੱਖ ਰੁਪਏ ਕਹਿੰਦੇ।
ਨਹੀਂ, ਉਹ ਹੁਣ ਦੇਖੋ, that is not our prerogative, ਉਹ ਸਾਡਾ ਜੌਬ ਨਹੀਂ ਹੈ ਜੀ ਕੰਪਨਸੇਸ਼ਨ ਦਿਵਾਉਣਾ। ਸਾਡਾ ਕੰਮ ਹੈ ਕਾਰਵਾਈ ਕਰਨੀ ਲੀਗਲ। ਅਸੀਂ ਇਹਨਾਂ ਨੂੰ ਆਪਸ਼ਨ ਦੇ ਰਹੇ ਹਾਂ ਕਿ ਤੁਸੀਂ ਲੀਗਲ ਕਾਰਵਾਈ ਕਰਾਣੀ, ਆਓ ਤੇ ਅਸੀਂ ਤੁਹਾਡਾ ਲਿਖੀਏ। ਅਸੀਂ ਤਾਂ ਇਹ ਆਪ ਰਿਕੁਐਸਟ ਕਰ ਰਹੇ ਹਾਂ, ਤੁਸੀਂ ਲੀਗਲ ਕਾਰਵਾਈ ਚਾਹੁੰਦੇ ਹੋ।
ਕੀ ਮੰਨੇ ਹੁਣ, ਕੀ ਕਰਨਗੇ ਉਹ?
ਨਹੀਂ, ਹੁਣ it is up to your, ਇਹਨਾਂ ਦਾ ਡਿਸੀਜਨ ਹੈ ਤੇ ਸਾਨੂੰ ਦੱਸਣ, ਅਸੀਂ ਕਾਰਵਾਈ ਕਰਨ ਲਈ ਅਸੀਂ ਤਾਂ ਹੀ ਇੱਧਰ ਆਏ ਹੈਗੇ
ਸਰ, ਹੁਣ ਪੂਰੇ ਦਾ ਪੂਰਾ
ਪਰਿਵਾਰ ਵੱਲੋਂ ਧਰਨਾ ਲਗਾਇਆ ਗਿਆ ਹਸਪੀਟਲ।
ਨਹੀਂ ਤੇ ਅਸੀਂ ਤਾਂ ਉਹੀ ਕਹਿ ਰਹੇ ਹਾਂ ਜੀ, ਦੇਖੋ, ਇੱਕਦਮ ਕੋਈ ਵੀ ਰੈਵੋਲੂਸ਼ਨਰੀ ਚੇਂਜ ਇੱਕਦਮ ਨਹੀਂ ਹੁੰਦਾ। ਅਸੀਂ ਤਾਂ ਇਹਨਾਂ ਨੂੰ ਰਿਕੁਐਸਟ ਕਰ ਰਹੇ ਹਾਂ, ਆ ਜਾਓ, ਕਾਰਵਾਈ ਅਸੀਂ ਕਰਾਈਏ। ਅਸੀਂ ਇੱਧਰ ਇਸੀ ਲਈ ਆਏ ਹਾਂ ਤਾਂ ਕਿ ਇਹਨਾਂ ਦੀ ਅਸੀਂ ਹੈਲਪ ਕਰ ਸਕੀਏ, ਅਸਿਸਟ ਕਰ ਸਕੀਏ। ਜੇ ਇਹ ਮੈਡੀਕਲ ਇਹਨਾਂ ਨੂੰ ਨੈਗਲੀਜੈਂਸ ਲੱਗਦੀ ਹੈ, ਉਹਦਾ ਕੋਈ ਕੇਸ ਲੱਗਦਾ, ਬਾਈ ਲਾਅ ਅਸੀਂ ਫੋਲੋ ਕਰੀਏ।
ਸੀ ਤੇ ਕਿੰਨੀ ਕੁ ਉਮਰ ਸੀ?
ਇਹ ਰੂਰਲ, ਅੰਮ੍ਰਿਤਸਰ ਰੂਰਲ ਦਾ ਹੈ ਜੀ, ਤੇ ਬਾਕੀ ਜਿਹੜਾ ਹੈਗੀ ਉਹ ਸਾਰੀ
ਕਿੰਨੀ ਉਮਰ ਦੱਸੀ ਹੈ ਮੁੰਡੇ ਦੀ ਜੀ?
ਕਿੰਨੀ ਕੀ ਏਜ ਸੀਗੀ ਜੀ? 33 ਆਲਮੋਸਟ। ਕੁਲਵੰਤ ਸਿੰਘ ਜੀ। ਹਾਂਜੀ।
ਸਰ, ਪਹਿਲਾਂ ਵੀ ਇਸ ਤਰ੍ਹਾਂ ਦੇ ਬਹੁਤ ਸਾਰੇ ਮਸਲੇ ਆਉਂਦੇ ਨੇ ਹਸਪੀਟਲਾਂ ਦੇ।
ਹਾਂਜੀ, ਦੇਖੋ, ਉਹ ਤਾਂ ਮੈਡੀਕਲ ਜਿਹੜਾ ਬੋਰਡ ਹੁੰਦਾ ਉਹ ਦੱਸਦਾ ਨਾ ਕਿ ਐਗਜ਼ੈਕਟਲੀ ਕੀ ਹੈਗਾ ਜੀ, ਕੋਈ ਕਮੀ ਪੇਸ਼ੀ ਕੋਈ ਪਾਈ ਗਈ ਹੈ। ਜੇ ਕੋਈ ਪੋਸਟਮਾਰਟਮ ਕਰਾ ਕੇ ਉਹਦੇ ਚ ਜੇ ਕੋਈ ਆਂਦੀ ਹੈ, ਵੀ ਆਰ ਡਿਊਟੀ ਬਾਉਂਡ, ਅਸੀਂ ਕਰਨੀ ਹੈ ਜੀ ਉਹਦੇ ਤੇ ਕਾਰਵਾਈ। ਅਸੀਂ ਹੁਣ ਵੀ ਇਸੇ ਲਈ ਆਏ ਹਾਂ, ਜੇ ਇਹਨਾਂ ਦੀ ਕੋਈ ਹੈ, ਅਸੀਂ ਲੀਗਲ ਤੌਰ ਤੇ ਅਸੀਂ ਇਹਨਾਂ ਨੂੰ ਵੀ ਇਹੀ ਕਹਿਣਾ ਕਿ ਆਓ ਤੁਸੀਂ ਥਾਣੇ ਕੰਪਲੇਂਟ ਦਿਓ, ਅਸੀਂ ਕਰੀਏ ਇਹਨੂੰ ਰਿਜ਼ੋਲਵ ਜੀ।
ਹਾਂਜੀ, ਕੀ ਨਾਂ ਜੀ?
ਮੇਰਾ ਨਾਮ ਮਨਜਿੰਦਰ ਸਿੰਘ ਹੈ।
ਕੀ ਗੱਲ ਹੋਈ ਸਰ?
ਤੇ ਗੱਲ ਮੇਰਾ ਬ੍ਰਦਰ ਹੀ ਇੱਥੇ ਵੱਡਾ ਐਡਮਿਟ ਕੁਲਵੰਤ ਸਿੰਘ, ਤੇ ਉਹ ਬਿਲਕੁਲ ਕਿ ਇਨਫੈਕਸ਼ਨ ਹੀ ਹੁਣ ਹੋਰ ਕੋਈ ਕ੍ਰਿਟੀਕਲ ਕੁਛ ਨਹੀਂ ਸੀ ਹੈਗਾ। ਤੇ ਉਹ ਮਤਲਬ ਕਿ ਨਾ 15 ਤੋਂ 17 ਦਿਨ ਇੱਥੇ ਰੱਖਿਆ ਉਹਨੂੰ ਤੇ ਬਿਲਕੁਲ ਨਾਰਮਲ ਹੋ ਗਿਆ। 11,000 ਇਨਫੈਕਸ਼ਨ ਹੋ ਗਈ ਜਦੋਂ, 11,000 ਇਨਫੈਕਸ਼ਨ ਤੇ ਵੀ ਨਹੀਂ ਉਹਨਾਂ ਡਿਸਚਾਰਜ ਕੀਤਾ। ਤੇ ਫਿਰ ਉਹਨਾਂ ਇੱਕ ਇੰਜੈਕਸ਼ਨ ਦੇ ਦਿੱਤਾ ਜਿਹਦੇ ਨਾਲ ਸਾਰੀ ਬਾਡੀ ਤੇ ਰੈਸ਼ਿਸ਼ ਹੋ ਗਈ, ਉਹ ਰਿਐਕਸ਼ਨ ਕਰ ਗਿਆ। ਤੇ ਉਹ ਰੈਸ਼ਿਸ਼ ਤੋਂ ਬਾਅਦ ਫਿਰ ਇਹਨਾਂ ਕਿਹਾ ਕਿ ਡਰੇਨ ਪੈਪ ਪਾਉਣੀ ਪੈਣੀ ਆ। ਡਰੇਨ ਪੈਪ ਇਹਨਾਂ ਅੰਮ੍ਰਿਤਸਰ ਡਾਇਗਨੋਸਟਿਕ ਤੋਂ ਡਰੇਨ ਪੈਪ ਪਵਾਈ ਸੀ। ਤੇ ਉਹ ਡਰੇਨ ਪੈਪ ਜਦੋਂ ਉਹਨੇ, ਰਜਤ ਅਗਰਵਾਲ ਡਾਕਟਰ ਹੈ, ਉਹਨੇ ਜਦੋਂ ਡਰੇਨ ਪੈਪ ਪਾਈ ਆ ਨਾ, ਉਹ ਜਦੋਂ ਆਪਰੇਟ ਕਰਕੇ ਡਰੇਨ ਪੈਪ ਪਾਈ ਆ ਤੇ ਉਹ ਛੋਟੀ ਆਂਤ ਨੂੰ ਸਿੱਧੀ ਹਿੱਟ ਕੀਤੀ ਆ ਤੇ ਛੋਟੀ ਆਂਤ ਉਸੇ ਟਾਈਮ ਫਟ ਗਈ ਆ। ਇਹ ਗੱਲ ਦਾ ਸਾਨੂੰ ਇਹਨਾਂ ਡਾਕਟਰ ਸਾਹਿਬ ਉਹਨਾਂ ਨੇ ਕੁਝ ਨਹੀਂ ਦੱਸਿਆ ਕਿ ਆਂਤ ਫਟੀ ਆ ਜਾਂ ਕੀ ਹੋਇਆ। ਫਿਰ ਅਗਲੇ ਦਿਨ ਉਹਨਾਂ ਸਿਟੀ ਸਕੈਨ ਕਰਾਈ ਆ। ਸਿਟੀ ਸਕੈਨ ਕਰਾਉਣ ਦੇ ਬਾਵਜੂਦ ਉਸੇ ਟਾਈਮ ਇਹਨਾਂ ਆਪਰੇਟ ਕੀਤਾ ਤੇ ਆਪਰੇਟ ਤੋਂ ਬਾਅਦ ਉਹਦੀ ਡੈਥ ਹੋ ਗਈ। ਇਹ ਗੱਲ ਦੀ ਪੁਸ਼ਟੀ ਡਾਕਟਰ ਅੰਦਰ ਹੈ ਜਿਨ੍ਹਾਂ ਨੇ ਆਪਰੇਟ ਕੀਤਾ ਨਾ, ਪੇਟ ਦੇ ਸਰਜਨ ਹੈਗੇ ਆ, ਉਹਨਾਂ ਨੇ ਖੁਦ ਵੀ ਕਿਹਾ ਕਿ ਉਹ ਜਿਹੜੀ ਡਰੇਨ ਪੈਪ ਪਾਉਣ ਨਾਲ ਇਹ ਪੈਪ ਫਟੀ ਆ ਤੇ ਉਹਦੇ ਕਰਕੇ ਸਾਨੂੰ ਐਮਰਜੈਂਸੀ ਆਪਰੇਟ ਕਰਨਾ ਪੈਣਾ।
ਕਿੰਨੇ ਦਿਨ ਇੱਥੇ ਰਹੇ?
ਇਹ ਘੱਟ ਤੋਂ ਘੱਟ ਅੱਜ ਉਹਨਾਂ ਨੂੰ 25 ਤੋਂ 30 ਦਿਨ ਹੋ ਚੱਲੇ ਜੀ।
ਤੇ ਜਦੋਂ ਆਈ ਸੀ ਉਦੋਂ ਠੀਕ ਸੀ?
ਉਸ ਦਿਨ ਠੀਕ ਸੀ, ਤੁਸੀਂ ਕੱਲਾ ਆਇਆ ਸੀ, ਗੱਡੀ ਤੇ ਖੁਦ ਆਇਆ ਸੀ ਤੇ ਸਾਰਾ ਕੁਝ ਚੱਲਦਾ ਫਿਰਦਾ ਸੀ। ਦੋ ਸੈਕਿੰਡ ਫਲੋਰ ਤੋਂ ਅਪ ਡਾਊਨ ਵੀ ਕਰਦਾ ਰਿਹਾ ਜੇ ਬਾਥਰੂਮ ਵਾਲੀ ਪੈਪ ਦੇ ਨਾਲ।
ਹੁਣ ਕਿਹਦੀ ਅਣਗਹਿਲੀ ਸਮਝਦੇ?
ਇਹ ਤੇ ਡਾਕਟਰਾਂ ਦੀ ਅਣਗਹਿਲੀ ਆ ਜੀ, ਡਰੇਨ ਪਾਉਣ ਵਾਲੇ ਦੀ ਅਣਗਹਿਲੀ ਆ।
ਕੀ ਮੰਗ ਕਰਦੇ ਪ੍ਰਸ਼ਾਸਨ?
ਮੰਗ ਇਹੋ ਜੀ, ਜੋ ਉਹਦੇ ਬੱਚਿਆਂ ਦਾ ਤੇ ਉਹਦੀ ਵਾਈਫ ਆ, ਉਹਦਾ ਸਾਰਾ ਜੋ ਵੀ ਇਹਨਾਂ ਨੂੰ ਖਮਿਆਜਾ ਭੁਗਤਣਾ ਪੈਣਾ।